ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਮੀਤ ਸਿੰਘ ਕਾਲਕਾ ਤੇ ਜਨਰਲ ਸਕੱਤਰ ਜਗਦੀਪ ਸਿੰਘ ਕਾਹਲੋਂ ਦੇ ਵੱਲੋਂ ਵੱਡਾ ਬਿਆਨ ਦਿੱਤਾ ਗਿਆ। ਕਿਹਾ ਗਿਆ ਕਿ ਵਿਰੋਧੀ ਧਿਰ ਦੇ ਆਗੂਆਂ ਪਰਮਜੀਤ ਸਿੰਘ ਸਰਨਾ ਤੇ ਮਨਜੀਤ ਸਿੰਘ ਜੀਕੇ ਨੂੰ ਸਾਥੀਆਂ ਦੇ ਸਮੇਤ ਆਪਣੇ ਅਸਤੀਫੇ ਦਿੱਲੀ ਗੁਰਦੁਆਰਾ ਕਮੇਟੀ ਦੇ ਦਫ਼ਤਰ ਦੇ ਵਿੱਚ ਸੌਂਪਣੇ ਚਾਹੀਦੇ ਨੇ, ਜੋ ਕਿ 1 ਮਿੰਟ ਦੇ ਵਿੱਚ ਪ੍ਰਵਾਨ ਕਰ ਲਏ ਜਾਣਗੇ। ਸੋ ਉਹਨਾਂ ਨੇ ਯਮੁਨਾ ਪਾਰ ਇਲਾਕੇ ਦੇ ਵਿੱਚ ਦੱਸਦੀ ਕਿ ਗੁਰਚਰਨ ਸਿੰਘ ਰਾਜੂ ਤੇ ਸੁਖਵਿੰਦਰ ਸਿੰਘ ਬੱਬਰ ਦੀ ਅਗਵਾਈ ਦੇ ਹੇਠ ਰੱਖੇ ਸਨਮਾਨ ਸਮਾਗਮ ਨੂੰ ਜਿਹੜਾ ਸੰਬੋਧਨ ਕੀਤਾ, ਜਿੱਥੇ ਕਿ ਪ੍ਰਧਾਨ ਕਾਲਕਾ ਅਤੇ ਜਨਰਲ ਸਕੱਤਰ ਕਾਹਲੋਂ ਦੇ ਵੱਲੋਂ ਇਹ ਵੱਡੇ ਬਿਆਨ ਦਿੱਤੇ ਗਏ। ਸੋ ਉਹਨਾਂ ਨੇ ਇਸ ਮੌਕੇ ਕਿਹਾ ਕਿ ਦਿੱਲੀ ਦੇ ਉਪ ਰਾਜਪਾਲ ਦੇ ਹੁਕਮਾਂ ਤੇ ਡਾਇਰੈਕਟਰ ਗੁਰਦੁਆਰਾ ਚੋਣਾਂ ਦੇ ਵੱਲੋਂ ਪਿਛਲੇ ਦਿਨੀ ਰੱਖੀ ਗਈ ਕਮੇਟੀ ਦੇ ਅਹੁਦੇਦਾਰਾਂ ਦੀ ਚੋਣ ਦੇ ਵੇਲੇ ਬਾਈਕਾਟ ਕਰਕੇ ਸਰਨਾ ਅਤੇ ਜੀਕੇ ਨੇ ਜੋ ਪ੍ਰਧਾਨ ਮੰਤਰੀ ਦਫ਼ਤਰ ਦੇ ਵਿੱਚ ਜਾ ਕੇ ਅਸਤੀਫੇ ਦੇਣ ਦਾ ਜੋ ਡਰਾਮਾ ਕੀਤਾ ਸੀ। ਉਹਨਾਂ ਇਹ ਵੀ ਕਿਹਾ ਕਿ ਜੇਕਰ ਉਹ ਅਸਤੀਫਾ ਦੇਣ ਵਾਸਤੇ ਸੰਜੀਦਾ ਨੇ ਤਾਂ ਉਹ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਦਫ਼ਤਰ ਦੇ ਵਿੱਚ ਅਸਤੀਫਾ ਦੇ ਦੇਣ ਤੇ ਜਲਦ ਹੀ ਇਹ ਅਸਤੀਫਾ ਜਿਹੜਾ 1 ਮਿੰਟ ਦੇ ਵਿੱਚ ਹੀ ਅਸਤੀਫਾ ਹੈ ਜਿਹੜਾ ਉਹ ਸਵੀਕਾਰ ਕੀਤਾ ਜਾਵੇਗਾ। ਸੋ ਇਸੇ ਦੌਰਾਨ ਬਿਆਨ ਦੇ ਵਿੱਚ ਉਹਨਾਂ ਇਹ ਵੀ ਕਿਹਾ ਕਿ ਜੇਕਰ ਕਮੇਟੀ ਦਫ਼ਤਰ ਨਹੀਂ ਦੇਣਾ ਤਾਂ ਫਿਰ ਡਾਇਰੈਕਟਰ ਗੁਰਦੁਆਰਾ ਚੋਣਾਂ ਜਾਂ ਫਿਰ ਐਲਜੀ ਦੇ ਦਫ਼ਤਰ ਦੇ ਵਿੱਚ ਅਸਤੀਫਾ ਦੇ ਦਿੱਤਾ ਜਾਵੇ। ਇਸ ਲਈ ਬਿਆਨ ਦੇ ਵਿੱਚ ਉਹਨਾਂ ਕਿਹਾ ਕਿ ਅਸਲੀਅਤ ਇਹ ਹੈ ਕਿ ਇਹ ਲੋਕ ਸਿਆਸੀ ਡਰਾਮੇਬਾਜ਼ੀ ਕਰਦੇ ਨੇ ਤੇ ਇਸ ਤੇ ਹੁਣ ਦਿੱਲੀ ਦੀ ਸੰਗਤ ਜਿਹੜੀ ਹੈ ਭਲੀ ਭਾਂਤ ਜਾਣੂ ਹੈ।